ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਵੱਲੋਂ ਹੱਥਾਂ 'ਚ ਡਾਂਗਾਂ ਫੜੀਆਂ ਹੋਈਆਂ ਨੇ। ਬੱਸ ਅੱਡੇ 'ਚ ਚਾਰੇ ਪਾਸੇ ਪੁਲਿਸ ਹੀ ਪੁਲਿਸ ਦਿਖਾਈ ਦੇ ਰਹੀ ਹੈ। ਹਰ ਪਾਸੇ ਪੁਲਿਸ ਵੱਲੋਂ ਸ਼ੱਕੀ ਲੋਕਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਉਹਨਾਂ ਦੇ ਬੈਗ ਫਰੋਲੇ ਜਾ ਰਹੇ ਨੇ, ਖੜਾ ਖੜਾ ਕੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਕੋਈ ਵੀ ਸ਼ਖਸ ਜਿਸ ਤੇ ਪੁਲਿਸ ਨੂੰ ਸ਼ੱਕ ਹੋ ਰਿਹਾ ਹੈ, ਹਰ ਕਿਸੇ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ, ਤਲਾਸ਼ੀ ਤੱਕ ਲਈ ਜਾ ਰਹੀ ਹੈ। ਇਹ ਪੂਰਾ ਇਲਾਕਾ ਪੁਲਿਸ ਛਾਉਣੀ 'ਚ ਤਬਦੀਲ ਹੋਇਆ ਦਿਖਾਈ ਦਿੱਤਾ ਹੈ। ਕਾਫੀ ਸਮਾਂ ਪੁਲਿਸ ਵੱਲੋਂ ਇਸ ਇਲਾਕੇ 'ਚ ਸਰਚ ਅਭਿਆਨ ਚਲਾਇਆ ਗਿਆ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਪੁਲਿਸ ਵੱਲੋਂ ਖੰਨਾ 'ਚ ਇਹ ਤਲਾਸ਼ੀ ਮੁਹਿੰਮ ਚਲਾਈ ਗਈ ਹੈ।
ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਤੇ ਅੱਗੇ ਹੋਲੀ ਦਾ ਤਿਉਹਾਰ ਵੀ ਆ ਰਿਹਾ। ਉਹਦੇ ਲਈ ਅਸੀਂ ਜਿਹੜੇ ਅਸਮਾਜਿਕ ਤੱਤਵ ਹੈ, ਉਹਨਾਂ ਦੇ ਖਿਲਾਫ ਕਰਦੇ ਕਾਰਵਾਈ ਕਰਦੇ ਹੋਏ ਅੱਜ ਸਵੇਰ ਤੋਂ ਹੀ ਜੇ ਪੂਰੇ ਜ਼ਿਲ੍ਹਾ ਖੰਨੇ ਵਿੱਚ ਕੈਸੋ ਆਪਰੇਸ਼ਨ ਚੱਲ ਰਿਹਾ, ਕਾਰਡਨ ਐਂਡ ਸਰਚ ਆਪਰੇਸ਼ਨ। ਉਹਦੇ 'ਚ ਸਵੇਰ ਪੰਜ ਵਜੇ ਤੋਂ ਅਸੀਂ ਜਿੰਨੇ ਵੀ ਇਹ ਕ੍ਰਾਈਮ ਦੇ ਹੌਟਸਪੌਟ ਹੈ, ਨਸ਼ਾ ਵੇਚਣ ਵਾਲੇ, ਨਸ਼ਾ ਕਰਨ ਵਾਲੇ, ਉਹਨਾਂ ਨੂੰ ਚੈੱਕ ਕੀਤਾ ਸੀ। ਉਸੇ ਦੇ ਅੱਗੇ ਜਾ ਕੇ ਤੇ ਹੁਣ ਬੱਸ ਸਟੈਂਡ ਦੀ ਚੈਕਿੰਗ ਕਰਕੇ ਹਟੇ। ਪ੍ਰੈਜ਼ੈਂਸ ਆਫ ਪੁਲਿਸ ਵਧਾਈ ਗਈ ਹੈ ਜੀ, ਵੀਸੀਆਰ ਵੀ ਜ਼ਿਆਦਾ ਐਕਟਿਵ ਕੀਤੇ ਗਏ ਆ, ਫੁੱਟ ਪੈਟਰੋਲਿੰਗ ਵੀ ਲਾਈ ਗਈ ਹੈ। ਬਾਹਰੋਂ ਜਿਵੇਂ ਤੁਸੀਂ ਦੇਖ ਰਹੇ ਹੋ, ਬਾਹਰੋਂ ਵੀ ਫੋਰਸ ਆਈ ਹੈ ਤੇ ਇਹਨਾਂ ਤੋਂ ਵੀ ਡਿਊਟੀ ਲਈ ਜਾ ਰਹੀ ਹੈ। ਪਬਲਿਕ ਨੂੰ ਸਾਡੀ ਇਹ ਅਪੀਲ ਹੈ ਵੀ ਜੇ ਕੋਈ ਵੀ ਉਹਨਾਂ ਨੂੰ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਵਿਅਕਤੀ ਦਿਖਦਾ ਹੈ ਤਾਂ ਸਾਨੂੰ ਕਾਲ ਕਰਨ। ਇੱਕ ਸੌ ਬਾਰਾਂ ਛੋਟਾ ਜਿਹਾ ਨੰਬਰ ਹੈ, ਉਹਦੇ ਤੇ ਕਾਲ ਕਰਨ। ਸਾਡੇ ਸਾਰਿਆਂ ਦੇ ਐਸਐਚਓ ਸਾਹਿਬਾਨ ਦੇ, ਹਲਕਾ ਜੀਓਸ ਦੇ ਨੰਬਰ ਇਹਨਾਂ ਕੋਲ ਹੈਗੇ ਆ, ਕਿਸੇ ਨੂੰ ਵੀ ਇਨਫੋਰਮ ਕਰਨ।
ਜੀ ਹਾਂ, ਪੁਲਿਸ ਦਾ ਕਹਿਣਾ ਹੈ ਕਿ ਹੋਲੀ ਦੇ ਤਿਉਹਾਰ ਅਤੇ ਨਾਲ ਹੀ ਨਸ਼ੇ ਨੂੰ ਠੱਲ ਪਾਉਣ ਦੇ ਲਈ ਪੂਰੇ ਸ਼ਹਿਰ 'ਚ ਪੁਲਿਸ ਵੱਲੋਂ ਸਖਤਾਈ ਕੀਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਮਾੜੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਨਾਲ ਹੀ ਪੁਲਿਸ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਮੁਹਿੰਮ 'ਚ ਪ੍ਰਸ਼ਾਸਨ ਦਾ ਸਾਥ ਦਿੱਤਾ ਜਾਵੇ ਤਾਂ ਕਿ ਨਸ਼ੇ ਨੂੰ ਪੂਰੇ ਪੰਜਾਬ 'ਚੋਂ ਖਤਮ ਕੀਤਾ ਜਾ ਸਕੇ। Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।